ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ।
ਜਾ ਕੇ ਮਨ ਗੁਰ ਕੀ ਪ੍ਰਤੀਤ, ਜਿਹਦੇ ਮਨ ਵਿੱਚ ਇਹ ਜਿਹੜਾ Gurbani ਦਾ ਗਿਆਨ ਹੈ ਇਹਦਾ ਭਰੋਸਾ ਆ ਜਾਵੇ, ਪ੍ਰਤੀਤ। ਜੇ ਇਹਨਾਂ ਗੱਲਾਂ ਦਾ ਭਰੋਸਾ ਕੋਈ ਕਰ ਗਿਆ ਜੋ ਕਹੀਆਂ ਜਾ ਰਹੀਆਂ ਨੇ,
ਤਿਸ ਜਨ ਆਵੈ
ਜਿਹੜਾ ਗਿਆਨ ਕਰਾਇਆ ਜਾ ਰਿਹਾ, ਜੋ ਵਿਆਖਿਆ ਹੋ ਰਹੀ ਹੈ Gurbani ਦੀ, ਜਿਹਨੂੰ ਇਹਦੇ ਤੇ ਭਰੋਸਾ ਆ ਗਿਆ, ਜੇ ਇਹਦੇ ਤੇ ਪ੍ਰਤੀਤ ਕਰ ਗਿਆ, ਕਰ ਜਾਵੇ ਕੋਈ, ਤੇ ਜਨ ਆਵੇ ਪਰ ਸ਼ਬਦ Guru ਉਹਦੇ ਹਿਰਦੇ 'ਚ ਪ੍ਰਗਟ ਹੋ ਜੂ।
ਤਿਸ ਜਨ ਤਿਸ ਜਨ ਹਰ ਪ੍ਰਭ ਚੀਤ।
ਇਹ ਤੋਂ ਉੱਚੀ ਅਵਸਥਾ ਹੀ ਕੋਈ ਨਹੀਂ। ਹੁਣ ਭਰੋਸਾ ਤੇ ਗੱਲ ਖੜੀ ਹੈ। ਇਹ ਕੋਈ ਕੰਮ ਹੀ ਨਹੀਂ ਹੈ ਕਿ ਮਿਰਤਕ ਕੋ ਜਿਵਾਲਣ ਹਾਰੇ ਆਪੇ ਹੈ। ਕੀ ਭਰੋਸਾ ਹੋਊ ਇਸ ਗੱਲ ਦਾ? ਤੂੰ ਮਿਰਤਕ ਕੋ ਜਿਵਾਲਣ ਹਾਰੇ ਭਰੋਸਾ ਹੈ। ਜਿੱਦਣ ਇਹ ਭਰੋਸਾ ਹੋ ਗਿਆ ਤੇ ਜਨ ਆਵੇ ਹਰ ਪ੍ਰਭ ਜੀ, ਤੇ ਹਰ ਪ੍ਰਭ ਵਿੱਚ ਆਉਣਾ, ਹੋਰ ਕੀ ਹੋ ਗਿਆ, ਬਾਕੀ ਤਾਂ ਤੂੰ ਆਪ ਹੀ ਹੈ।
ਪਰ ਪ੍ਰਵਾਨ ਹੀ ਨਹੀਂ ਕਰਦਾ। ਸਤਮੇ ਸਤ ਕਰ ਬਾਚਾ ਜਾਣ ਆਤਮ ਰਾਮ ਲਿਓ ਪ੍ਰਵਾਨ, ਪ੍ਰਵਾਨ ਕਰਦਾ ਹੀ ਨਹੀਂ।
ਹਾਂ, ਪਰਵਾਹ ਨਹੀਂ ਕਰਦਾ। ਸਵਾਲ ਇਹ ਇਹ ਪ੍ਰਮਾਣ ਡਰਪੋਕ ਹੈ, ਡਰਦਾ, ਡਰਾਇਆ ਹੋਇਆ,
ਇਹਨੇ ਡਰਾਇਆ ਜਾਂਦਾ ਹੈ।
ਡਰਾਇਆ ਜ਼ਿਆਦਾ ਹੋਇਆ, ਡਰਿਆ ਹੋਇਆ, ਭਰੋਸਾ ਨਹੀਂ ਕਰਦਾ। ਤੇ ਜਨ ਆਵੇ ਹਰ ਪ੍ਰਭ ਚੀਤ।
ਹਰ ਪ੍ਰਭ ਚੀਤ।
ਦੇਖੋ, ਇਹ ਤਾਂ ਬ੍ਰਹਮ ਗਿਆਨ ਨਹੀਂ ਹੈ, ਬ੍ਰਹਮ ਗਿਆਨ ਨਹੀਂ ਹੈ। ਜੇ ਆਹ ਗਿਆਨ ਤੇ ਭਰੋਸਾ ਕਰ ਗਿਆ ਬ੍ਰਹਮ ਗਿਆਨੀ ਹੈ। ਉਹ ਮਹੇਸ਼ਰ ਬ੍ਰਹਮ ਗਿਆਨੀ ਨੂੰ ਖੋਜਦਾ, ਮਹੇਸ਼ਰ ਤੋਂ ਡਰਦਾ। ਲੈ ਦੱਸੋ, ਸ਼ੇਰ ਡਰਦਾ, ਦੇਖਤ ਕੁਤਰਾ ਲੈ ਗਈ ਬਿਲਾਈ, ਉਹ ਕੁੱਤੇ ਨੂੰ ਬਿੱਲੀ ਲੈ ਗਈ ਚੱਕ ਕੇ। ਹਾਲਾਂਕਿ ਕੁੱਤਾ ਜਦ ਭੌਂਕਣਾ ਬਿੱਲੀ ਨੇ ਤਾਂ ਛਾਲ ਮਾਰ ਕੇ ਚੜ੍ਹ ਜਾਣਾ ਪੇੜ ਤੇ। ਇਹ ਘਰ ਕੀ ਬਿਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਰੇ। ਇਹਨੂੰ ਐਸੀ ਸਿੱਖਿਆ ਦਿੱਤੀ ਤਾਂ ਚੂਹੇ ਤੇ ਡਰਦੀ ਹੈ ਬਿੱਲੀ ਹੁਣ। ਡਰਾਤਾ ਇਹਨੂੰ,
ਸਿੱਖਿਆ ਹੋਰ ਦੇਤੀ ਅਵਰ ਸਿਖਾਈ।
ਸਿੱਖਿਆ ਇਹ ਉਲਟੀ ਦਿੱਤੀ ਹੋਈ ਆ, ਹੋਰ ਕੁਝ ਨਹੀਂ। ਜੇ ਉਲਟੀ ਸਿੱਖਿਆ ਨਾ ਦਿੰਦੀ ਦਿੰਦੇ ਸੰਤਾਂ ਦੇ ਚੇਲੇ ਕਦੋਂ ਬਣਦੇ ਤੇ ਸਿੱਖ? ਇਹ ਤਾਂ ਬਾਗੀ ਕੀਤੇ ਨੇ ਸੰਤਾਂ ਤੋਂ। ਫਿਰ ਤਾਂ ਕੁਛ ਹੀ ਬਾਲਣ ਹਾਰ ਕਹਿ ਕੇ ਦਸ ਬਾਗੀ ਕਰਦੇ ਸਾਰੇ ਸੰਤਾਂ।
ਭਗਤ ਭਗਤ ਸੁਣੀਏ ਤਿਹੁ ਲੋਏ, ਜਾ ਕੇ ਹਿਰਦੇ ਇੱਕੋ ਹੋਏ।
ਓਏ ਜ਼ਿਆਦਾ ਤੇ ਜ਼ਿਆਦਾ ਜਿਹੜਾ ਸ਼ਿਵ ਜੀ ਮਾਰੇ ਸਕਦਾ ਨਾ, ਇਹ ਜਿਉਂਦਾ ਕਰਨ ਵਾਲਾ। ਫਿਰ ਜਿਉਂਦਾ ਕਰਨ ਵਾਲਾ ਬਲਵਾਨ ਹੈ ਮਾਰਨ ਵਾਲਾ?
ਇਹ ਤਾਂ ਮਿਰਤਕ ਕੋ ਜਵਾਲਣ ਹਾਰ ਹੈ।
ਸ਼ਿਵ ਜੀ ਜਿਉਂਦਾ ਨਹੀਂ ਕਰ ਸਕਦਾ, ਮਾਰ ਸਕਦਾ। ਤੇ ਮਾਰ ਤਾਂ ਬਿੱਲੀ ਚੂਹੇ ਨੂੰ ਦਿੰਦੀ ਹੈ, ਉਹ ਵੀ ਸ਼ਿਵ ਜੀ ਦਾ ਅਵਤਾਰੇ ਹੋ ਗਈ।
ਜਿਹਨੇ ਜਾਨਵਰ ਇੱਕ ਦੂਏ ਨੂੰ ਮਾਰਦੇ ਨੇ, ਉਹ ਸ਼ਿਵ ਜੀ ਦੇ ਅਵਤਾਰ ਨੇ, ਉਹ ਤਾਂ ਬਹੁਤ ਹੋ ਗਏ ਫਿਰ। ਜਬਾਲਣਹਾਰ ਕੋਈ ਨਹੀਂ ਹੈ, ਜਬਾਲਣਹਾਰ ਇੱਕੋ ਹੀ ਹੈ। ਫਿਰ ਕੋਈ ਜਬਾਲਣਹਾਰ ਨਹੀਂ ਕੋਈ ਹੈ, ਜਬਾਲਣਹਾਰ ਇਹ ਆਪ ਹੈ।
ਭਗਤ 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 ਸੁਣੀਏ ਤੇ ਲੋਏ, ਜਾ ਕੈ ਹਿਰਦੈ ਏਕੋ ਹੋਏ।
ਭਗਤ ਭਗਤ ਸੁਣੀਏ ਤੇ ਲੋਏ, ਤਿੰਨੇ ਲੋਕਾਂ ਦੇ ਵਿੱਚ ਭਗਤ ਭਗਤ
ਪਰ ਵੱਜਿਆ ਚੋ ਜੱਗਾਂ ਦੇ ਵਿੱਚ ਜਮਰੇਟਾ।
ਭਗਤ ਭਗਤ ਦਾ ਇਹ ਡੰਕਾ ਵੱਜ ਜਾਣਾ ਇਹਦਾ ਤਿੰਨਾਂ ਲੋਕਾਂ 'ਚ। ਜਿੱਦਣ ਇਹਨੇ ਮੰਨ ਲਈ ਇਹ ਬਾਣੀ, ਉਦਣ ਹੀ ਵੱਜ ਜਾਣਾ ਡੰਕਾ।
ਜਾ ਕੇ ਹਿਰਦਾ ਇੱਕੋ ਹੋਏ।
ਬਸ ਜਿਹਦੇ ਹਿਰਦੇ 'ਚ ਇੱਕ ਤੇ ਇੱਕ ਹੋ ਗਿਆ, ਮਨ
ਹੂੰ
ਜਾ ਕੇ ਹਿਰਦੇ ਏਕੋ ਹੋਏ,
ਨਹੀਂ ਮੰਨਦਾ, ਜਿੱਦਣ ਮਨ ਮੰਨ ਗਿਆ ਇੱਕ ਹੋ ਜਾਣਾ।
ਭਗਤ ਭਗਤ ਦੁਨੀਆ ਤੇ ਹਿਰਦਾ
ਤਿੰਨਾਂ ਲੋਕ ਆ ਲੋਕ ਤੇ ਤਿੰਨਾਂ ਲੋਕਾਂ ਦੇ ਵਿੱਚ
ਉਹਨਾਂ ਲੋਕਾਂ ਦੇ ਵਿੱਚ।
ਜਾ ਕੇ ਹਿਰਦੇ ਏਕੋ ਹੋਏ,
ਜਿਹਦਾ ਹਿਰਦੇ 'ਚ ਇੱਕ ਹੋ ਗਿਆ, ਇੱਕ ਰਹਿ ਗਿਆ।
ਏਕੋ ਇੱਕ ਹੋ ਗਏ।
ਜਿਹਦੇ ਹਿਰਦੇ 'ਚ ਇੱਕ ਬਣ ਕੇ ਆਪ ਰਹਿ ਗਿਆ, ਏਕ ਰਹਿਆ ਤਾਂ ਇੱਕੋ ਜਾਣਿਆ, ਉਦੋਂ ਪੂਰਨ ਬ੍ਰਹਮ ਹੋ ਗਿਆ ਹੈ ਆਪੇ।
ਹੂੰ ਉਹ ਜਾਣਿਆ। ਹੂੰ
ਹੁਣ ਦੱਸ ਫਿਰ ਬਾਕੀ ਕੀ ਰਹਿ ਗਿਆ?
ਕੀ ਰਹਿ ਗਿਆ?
ਕੁਝ ਵੀ ਨਹੀਂ ਰਿਹਾ।
ਸੱਚ ਕਰਨੀ ਸੱਚ ਕਰਨੀ ਸੱਚ ਤਾ ਕੀ ਰਹਿਤ,
ਹਾਂ, ਇਹਦੀ ਕਰਨੀ ਕੀ ਹੈ? ਸੱਚ ਜੋ ਕਰੂ ਆਪ ਸੱਤ, ਉਹੀ ਹੈ ਫਿਰ।
ਕੀਆ ਸਭ ਸੱਚ।
ਆਪ ਸੱਤ ਕੀ ਹੈ? ਸਭ ਸੱਤ ਉਹੀ ਹੋ ਗਿਆ ਫਿਰ।
ਸੱਚ ਕਰਨੀ ਸੱਚ ਤਾ ਕੀ ਰਹਿਤ,
ਇਹਦੀ ਕਹਾਣੀ ਸੱਚ ਹੋ ਗਈ ਹੁਣ।
ਹੂੰ
ਸੱਚ ਤਾ ਕੀ ਰਹਿਤ।
ਸੱਚ ਰਹਿਤ ਹੈ, ਰਾਜਨਾ ਮਰਿਆਦਾ ਨਹੀਂ, ਸੱਚ ਰਹਿਤ ਹੈ। ਮਰਿਆਦਾ ਹੁੰਦੀ ਹੈ ਝੂਠਿਆਂ ਦੀ, ਮਰਿਆਦਾ ਹੁੰਦੀ ਹੈ ਮੰਦਰ ਵਾਲਿਆਂ ਦੀ, ਝੂਠ ਵਾਲਿਆਂ ਦੀ, ਮੂਰਤੀ ਪੂਜਾ ਵਾਲਿਆਂ ਦੀ। ਮੂਰਤੀ ਪੂਜਾ ਦੀ ਮਰਿਆਦਾ, ਆਦਿ ਸੱਚ ਵਾਲਿਆਂ ਦੀ ਸੱਚ ਰਹਿਤ,
ਹੂੰ
ਮੂਰਤੀ ਪੂਜਾ ਵਾਲਿਆਂ ਦੀ ਕੂੜ ਰਹਿਤ।
ਸੱਚ ਹਿਰਦੈ ਸਤਮੁਖ ਕਹਿਤ,
ਸੱਚ ਹਿਰਦੇ, ਸੱਚੇ ਹਿਰਦੇ ਵਿੱਚ ਹੈ।
ਸਤਮੁਖ ਕਹਿਤ, ਸਤੀ ਮੁਖ ਕਹਿਤ,
ਸੱਤੀ ਮੁਖ ਕਹਿਤ, ਸਤੀ ਇਹ ਲਫ਼ਜ਼ ਹੈ।
ਹੂੰ ਸਤੀ ਮੁਖ,
ਬੁੱਧੀ ਬੁੱਧੀ ਜਿਹੜੀ ਹੈ ਸੱਚ ਬੋਲਦੀ ਹੈ ਮੁਖ ਤੋਂ।
ਸਤੀ ਮੁਖ ਕਹਿਤ, ਸੱਚ ਹਿਰਦੈ ਸਤੀ ਮੁਖ ਕਹਿਤ।
ਸਤੀ ਮੁਖ ਕਹਿਤ, ਉਹ ਸੱਚ ਨੂੰ ਹੀ ਸਤੀ ਬਿਆਨ ਕਰਦੀ ਹੈ ਹਿਰਦੇ ਚੋਂ। ਜੋ ਬਿਆਨ ਹੈ ਉਹਦਾ ਕਰ ਰਹੀ ਬੁੱਧ, ਬੋਲ ਰਹੀ ਉਹ ਵੀ ਸੱਤ।
ਹੂੰ ਸਾਚੀ ਦ੍ਰਿਸ਼ਟੀ ਸਾਚਾ ਆਕਾਰ,
ਸਾਚੀ ਦ੍ਰਿਸ਼ਟੀ ਹੈ ਬੁੱਧ, ਸੱਚੀ ਹੈ।
ਸਾਚਾ ਆਕਾਰ।
ਆਕਾਰ ਵੀ ਉਹਦਾ ਸੱਚ ਹੈ। ਆਕਾਰ ਕੀ ਹੈ? ਆਕਾਰ ਉਹਦੇ ਚ ਜੋਤ ਹੈ ਆਕਾਰ, ਤੱਤੇ ਆਕਾਰ ਹੈ, ਤੱਤ ਆਕਾਰ ਹੈ।
ਸੱਚ ਵਰਤੇ ਸਾਚਾ ਪਾਸਾਰ,
ਸੱਚ ਸੱਚ ਵਰਤੇ, ਸੱਚ ਨਾਲੇ ਵਰਤੈ, ਸੱਚੇ ਵਰਤਣਾ, ਖਾਣਾ ਪੀਣਾ ਪਹਿਲਾਂ ਸੱਚ ਹੈ।
ਸਾਚਾ ਪਾਸਾਰ,
ਪਸਾਰਾ ਵੀ ਉਹਦਾ ਆਪਣਾ, ਜੋ ਸੱਚ ਦਾ ਸਰੀਰ ਦਾ ਨਹੀਂ ਪਸਾਰਾ, ਮਾਇਆ ਦਾ ਕੋਈ ਪਸਾਰਾ ਨਹੀਂ, ਮਾਇਆ ਦਾ ਕੋਈ ਪਸਾਰਾ ਨਹੀਂ ਉਹਦਾ।
ਸਾਚਾ ਪਾ ਪਾਰ
ਸੰਸਾਰ ਵਿੱਚ ਕੋਈ ਪਸਾਰਾ ਨਹੀਂ, ਸੱਚਖੰਡ ਵਿੱਚ ਪਸਾਰਾ ਉਹਦਾ ਉਹਦਾ ਸਾਰਾ ਕਨੈਕਸ਼ਨ ਹੈ ਹੀ ਸੱਚਖੰਡ ਵਿੱਚ। ਜੇ ਸਰੀਰ ਵਧ ਵੀ ਦੇਖੋ ਪਸਾਰ ਕੀ ਹੈ, ਇਹ ਬਿਲਕੁਲ ਰਾਈ ਦਸਵੇਂ ਭਾਏ ਤੇ ਇਕੱਠਾ ਹੋ ਕੇ ਮਨ ਪਰਲੇ ਪਾਸੇ ਲੰਘਿਆ ਸੱਚਖੰਡ, ਚਾਹੇ ਸੁਣ ਕਾ ਘਾਟ ਟੱਪ ਕੇ ਪਰਲੇ ਪਾਸੇ ਗਿਆ, ਪਸਾਰਾ ਹੁਣ ਪਰਲੇ ਪਾਸੇ ਹੁਣ।
ਉਹ ਸਾਚਾ ਪਸਾਰਾ।
ਹਾਂ, ਪਰਲੇ ਪਾਸੇ ਪਸਾਰਾ ਹੋਣਾ। ਉਹ ਜਿਹੜਾ ਹੈ ਨਾ ਜੰਮਿਆ ਪੇੜ, ਜੰਮ ਕੇ ਜਿਵੇਂ ਨਿਕਲ ਜਾਂਦੀ ਹੈ ਤੂਈ, ਐ ਉੱਪਰ ਨਿਕਲ ਗਈ, ਇੱਥੋਂ ਟਾਹਣੇ ਉਧਰ ਫੁੱਟਣੇ ਨੇ ਸੱਚਖੰਡ ਦੇ ਵਿੱਚ।
ਅਬੇ ਜ਼ਮੀਨ 'ਚ ਨਹੀਂ ਪਸਾਰਾ ਉਹਦਾ ਆਕਾਸ਼ 'ਚ ਹੁੰਦਾ ਦਰਖਤ ਦਾ ਜਿਵੇਂ ਬਾਹਰ।
ਹਾਂਜੀ, ਪਕਾ ਕੇ ਹੋਊਗਾ ਪਸਾਰਾ, ਹੋਰ ਕਿੱਥੇ ਹੋਊਗਾ?
ਹਾਂਜੀ। ਪਾਰ ਬ੍ਰਹਮ ਜਿਨੀ ਸੱਚ ਕਰ ਜਾਤਾ, Nanak ਸੋ ਜਨ ਸਾਚੀ ਸਮਾਤਾ।
ਪਾਰ ਬ੍ਰਹਮ ਜਿਹਨ ਸੱਚ ਕਰ ਜਾਤਾ।
ਪਾਰ ਬ੍ਰਹਮ ਜਿਨੀ ਸੱਚ ਕਰ ਜਾਤਾ,
ਹੁਣ ਪਾਰ ਬ੍ਰਹਮ ਨੂੰ ਹੀ ਸੱਚ ਕਿਹਾ ਹੋਇਆ ਇੱਥੇ। ਜਿਹੜਾ ਪਾਰ ਬ੍ਰਹਮ ਹੈ ਉਹੀ ਸੱਚ ਹੈ ਅਸਲ 'ਚ।
ਸੱਚ
ਜਿਹਨੇ ਇਹ ਜਾਣ ਲਿਆ ਵੀ ਪਾਰ ਬ੍ਰਹਮ ਸੱਚ ਇੱਕੋ ਹੀ ਗੱਲ ਹੈ।
ਸੱਚ ਜੋਤ ਦਾ ਸੱਚ ਆਤਮਾ।
ਜਾਤਾ Nanak ਤਿਨ ਕੇ
Nanak ਸੋ ਜਨ ਸੱਚ ਸਮਾਤਾ, ਸੱਚ ਹੀ ਸਮਾਤਾ।
Nanak ਸੋ ਜਨ ਸੱਚ। Nanak ਕਹਿੰਦਾ ਉਹ ਜਨ ਜਿਹੜਾ ਸੱਚਖੰਡ ਵਿੱਚ ਸਮਾ ਗਿਆ। ਸੱਚਖੰਡ ਵਿੱਚ ਸੱਚੇ ਸੱਚ ਹੈ ਪਿਓਰ। ਸੱਚ ਸਮਾਤਾ ਦਾ ਮਤਲਬ ਸੱਚ ਸਮਾਤਾ ਦਾ ਮਤਲਬ ਸੱਚਖੰਡ ਵਿੱਚ ਸਮਾ ਗਿਆ, ਸੁਖ ਸਾਗਰ ਵਿੱਚ ਸਮਾ ਗਿਆ, ਸੱਚ ਸਮਾਤਾ।
ਉੱਥੇ ਸੱਚੇ ਹੀ ਸੱਚ ਨਿਬੜੇ।